ਮੁੱਖ ਮੰਤਰੀ ਭਗਵੰਤ ਮਾਨ B J P ਦੇ ਨਾਲ ਹੱਥ ਮਿਲਾਉਣ ਜਾ ਰਿਹਾ ਹੈ ਤੇ ਕੀ ਪੰਜਾਬ ਦੇ ਵਿੱਚ ਆਪਣਾ ਅਹੁਦਾ ਛੱਡ ਕੇ ਹੁਣ ਭਾਜਪਾ 'ਚ ਸ਼ਾਮਲ ਹੋਵੇਗਾ? ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੋਣਗੇ ਹੁਣ ਅਗਲੇ ਮੁੱਖ ਮੰਤਰੀ, ਕੁਲਤਾਰ ਸੰਧਵਾ ਨੂੰ ਦਿੱਤਾ ਜਾਵੇਗਾ ਅਹੁਦਾ। ਇਹ ਸਵਾਲ, ਇਹ ਬਿਆਨ ਦੱਸੀਏ ਕਿ ਬਿਕਰਮ ਮਜੀਠੀਆ ਨੇ ਖੜੇ ਕਰ ਦਿੱਤੇ ਨੇ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਇਸ ਗੱਲ ਦੇ ਉੱਤੇ ਚਰਚਾਵਾਂ ਵੀ ਹੋ ਰਹੀਆਂ ਨੇ। ਤੇ ਉੱਥੇ ਹੀ ਬਿਕਰਮ ਮਜੀਠੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਨੂੰ ਲੈ ਕੇ ਲਗਾਤਾਰ ਪਲਟਵਾਰ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਕੀਤਾ ਜਾ ਰਿਹਾ ਹੈ। ਅਤੇ ਉਹਨਾਂ ਨੇ ਕਿਹਾ ਕਿ ਜੇਕਰ ਚਾਰ ਜੂਨ ਨੂੰ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਭਾਜਪਾ ਦੇ ਵਿੱਚ ਜੁਆਇਨਿੰਗ ਕਰੇਗਾ। ਤੇ ਜਿਸ ਤੋਂ ਬਾਅਦ ਇਹ ਸਵਾਲ, ਇਹ ਵੱਡੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਲਗਾਤਾਰ ਪਲਟਵਾਰ ਆਮ ਆਦਮੀ ਪਾਰਟੀ ਤੇ ਕੀਤਾ ਜਾ ਰਿਹਾ। ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਵਾਲਿਆਂ ਦਾ ਤਾਂ ਦਰਦ ਦਿਖਦਾ ਹੈ ਤੇ ਕਿਉਂ ਨਹੀਂ ਸਿੱਖਾਂ ਦਾ ਦਰਦ ਦਿਖਦਾ? ਤੇ ਜਿਸ ਤੋਂ ਬਾਅਦ ਲਗਾਤਾਰ ਵਿਰੋਧ ਜਿਹੜਾ ਕਿ ਮਜੀਠੀਆ ਦੇ ਵੱਲੋਂ ਕੀਤਾ ਜਾ ਰਿਹਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਦੋ ਸਰਕਾਰਾਂ ਨੇ। ਇੱਕ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ ਤੇਰਾਂ ਜ਼ੀਰੋ, ਮਤਲਬ ਤੇਰਾਂ ਪਾਰ ਨਿਕਲਾਂਗੇ, ਤੇ ਦੂਜੀ ਕੇਂਦਰ ਦੀ ਸਰਕਾਰ ਹੈ, ਉਹ ਕਹਿੰਦੀ ਚਾਰ ਸੌ ਪਾਰ। ਤੇ ਨਾ ਤੇਰਾਂ ਪਾਰ ਵਾਲਿਆਂ ਕੋਲ ਬੰਦੇ ਲੱਭਦੇ ਆ, ਕਦੇ ਇੱਥੋਂ ਚੋਰੀ ਕਰਦੇ ਆ, ਕਦੇ ਉੱਥੋਂ ਚੋਰੀ ਕਰਦੇ ਆ, ਕਿਸੇ ਨੂੰ ਕੋਈ ਲਾਲਚ ਦਿੰਦੇ ਆ, ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਚੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ, ਪਹਿਲਾਂ ਚੋਰ ਦੱਸਦੇ ਸੀ, ਹੁਣ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ। ਚੱਬੇਵਾਲ ਸਾਹਿਬ ਦੀ ਇਨਕੁਆਇਰੀ ਅਸੀਂ ਤਾਂ ਨਹੀਂ ਕਰਾਈ। ਇਹ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈ, ਵਜ਼ੀਰਾਂ ਨੂੰ ਟਿਕਟਾਂ ਦੇਣੀਆਂ, ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ। ਜੇ ਲੋਕਾਂ ਨੇ ਵਜ਼ੀਰਾਂ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮਾਂ ਹੀ ਨਹੀਂ ਪੈਂਦੀ। ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ। ਔਰ ਇਹ ਦਿਨ ਦੂਰ ਨਹੀਂ ਕਿ ਚਾਰ ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਊ। ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਸ਼ਿੰਦੇ, ਭਗਵੰਤ ਮਾਨ ਵਰਗਾ ਆਊ, ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ, ਇਹਨਾਂ ਦੇ ਐਮਐਲਏ ਕੁਝ ਬਚ ਗਏ, ਤੇ ਫਿਰ ਕੁਲਤਾਰ ਸਿੰਘ ਸੰਧਵਾਂ ਆਊ। ਇਹ ਤਾਂ ਸੱਚੀ ਗੱਲ। ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ ਚਾਰ ਸੌ ਪਾਰ, ਉਹਨਾਂ ਨੂੰ ਆਪ ਨਹੀਂ ਲੱਭਦਾ। ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਧਿਆਨ ਨਾਲ ਵੇਖਣਾ ਪੈਂਦਾ ਕਿ ਇਹ ਕਾਂ ਪੁਰਾਣੀ ਕਾਂਗਰਸ ਪਾਰਟੀ ਹੈ ਕਿ ਨਵੀਂ ਭਾਜਪਾ। ਤੁਸੀਂ ਜਾਖੜ ਸਾਹਿਬ ਨੂੰ ਵੇਖੋ, ਬਿੱਟੂ ਜੀ ਨੂੰ ਵੇਖੋ। ਬਿੱਟੂ ਨੇ ਤਾਂ ਵੈਸੇ ਕਮਾਲ ਹੀ ਕਰਤੀ ਨਾ, ਨਵੇਂ ਜ਼ਮਾਨੇ ਦਾ ਬੇਟਾ ਹੀ ਬਣ ਗਿਆ। ਇਹ ਬੇਅੰਤ ਸਿੰਘ ਹੋਰਾਂ ਦੀ ਪੱਗ ਹੀ ਲੈ ਕੇ ਭੱਜ ਉੱਠਿਆ, ਜਿਹੜੇ ਮਤਲਬ ਜਿਹਨੂੰ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ। ਮਤਲਬ ਜਦੋਂ ਇਹ ਜਿਹੇ ਕਿਰਦਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ, ਫਿਰ ਕੁਝ ਹੋ ਸਕਦਾ। ਤਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ ਚਾਰ ਸੌ ਪਾਰ ਵਾਲਿਆਂ ਦੀ ਜਾਂ ਤੇਰਾਂ ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ।
ਸਰ, ਤੁਸੀਂ ਆਪ ਇਲੈਕਸ਼ਨ ਲੜ ਰਹੇ ਹੋ?
ਹਾਂਜੀ, ਮੈਂ ਤਾਂ ਹਾਲੇ ਤੱਕ ਲੜਾਉਣ ਤੇ ਹੀ ਹਾਂ ਜੀ।
ਤੁਸੀਂ ਨਾ ਲੜਾ ਦਿਓ ਕਿਸੇ ਨਾਲ, ਵੈਸੇ ਹਾਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਹੀ ਡਿਊਟੀ। ਹਾਂਜੀ, ਅੱਜ ਤਾਂ ਗੁਰਦਾਸਪੁਰ 'ਚ ਲੜਨ ਆਏ ਆ, ਤੁਹਾਡਾ ਪਿਆਰ ਲੈਣ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ ਆ, ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨ ਆਏ ਆ।
ਤੁਹਾਡਾ ਕੋਟ ਆ, ਦਿਨ ਦਾ ਅਲਾਇੰਸ ਕਾਂਗਰਸ ਨਾਲ, ਰਾਤ ਦਾ ਬੀਜੇਪੀ ਨਾਲ, ਕੀ ਮਾਇਨੇ ਹੈ?
ਦੇਖੋ, ਇਹ ਅਸਲੀਅਤ ਦੀ ਗੱਲ ਹੈ। ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ, ਹਰਿਆਣੇ ਚਲੇ ਜਾਓ, ਮਤਲਬ ਹਰਿ ਬਾਰਡਰ ਕਿੰਨਾ ਕੁ ਹਰਿਆਣਾ ਅੱਗੇ, ਹਰਿਆਣੇ ਬਾਰਡਰ ਜਾ ਕੇ ਹੁੱਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ, ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ, ਰਾਹੁਲ ਗਾਂਧੀ ਨੂੰ ਗਲਵੱਕੜੀ ਪਾਉਂਦਾ। ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ ਹੈ ਇਹਨਾਂ ਦਾ, ਇਹਨਾਂ ਦੀ ਜੋ ਦੇਣ ਹੈ ਉਹਦੀ ਚਰਚਾ ਕਰਦਾ। ਜਦੋਂ ਸਾਰੇ ਦੇਸ਼ 'ਚ ਹੁਣ ਅਸਾਮ ਗਿਆ, ਮੈਨੂੰ ਤਾਂ ਸੀਗਾ ਡਿਬਰੂਗੜ੍ਹ ਵਾਲਿਆਂ ਨੂੰ ਛੁਡਾ ਕੇ ਆਊਗਾ, ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ। ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ 'ਚ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰੇ, ਕੀ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ? ਇਸ ਲਈ ਪੋਰਟ ਦਿਨ ਦਾ ਗੱਠਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠਜੋੜ ਭਾਜਪਾ ਨਾਲ। ਜੇ ਨਾ ਹੋਵੇ ਗੱਠਜੋੜ ਤੇ ਐਨਐਸਏ ਨਾ ਲੱਗਦੀ, ਜੇ ਗੱਠਜੋੜ ਨਾ ਹੁੰਦਾ ਤੇ ਸ਼ੁਭ ਕਰਨ ਦੇ ਮਾਮਲੇ 'ਚ ਜਾਂ ਪ੍ਰੀਤਪਾਲ ਦੇ ਮਾਮਲੇ 'ਚ ਹਾਈ ਕੋਰਟ ਨੂੰ ਇੰਟਰਵੀਨ ਨਾ ਕਰਨਾ ਪੈਂਦਾ। ਐਫ ਆਈ ਆਰ ਇਹ ਖਚਾਈ ਕੀਤੀ ਕਿ ਭਗਵੰਤ ਐਫ ਆਈ ਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ, ਜ਼ੀਰੋ ਐਫ ਆਈ ਆਰ ਕਿਉਂ, ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ 'ਚ ਲੱਭੀ ਸ਼ੁਭ ਕਰਨ ਦੀ, ਗੋਲੀ ਵੱਜੀ ਪੰਜਾਬ 'ਚ ਲੱਗੀ, ਢਾਈ ਸੌ ਬੰਦਾ ਜ਼ਖਮੀ ਹੋਇਆ ਪੰਜਾਬ 'ਚ ਹੋਇਆ, ਸ਼ੁਭ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ? ਪੰਜਾਬ ਤੋਂ, ਮਗਰ ਐਫ ਆਈ ਆਰ ਜ਼ੀਰੋ। ਫਿਰ ਇਹ ਗੱਠਜੋੜ ਨਹੀਂ ਭਾਜਪਾ ਨਾਲ ਤੇ ਕੀ ਆ? ਸ਼ਰਾਬ ਦਾ ਘੁਟਾਲਾ, ਐਕਸਾਈਜ਼ ਪਾਲਿਸੀ ਬਣਾਈ ਕੀ ਨੇ? ਸਿਸੋਦੀਆ ਨੇ, ਕੇਜਰੀਵਾਲ ਨੇ, ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ, ਬਣਾਈ ਕਿੱਥੇ ਜਾ ਕੇ? ਸਿਸੋਦੀਆ ਦੇ ਘਰ 'ਚ। ਉਹੀ ਬੰਦੇ ਜਿਹੜੇ ਫੜੇ ਆ, ਜੇ ਉਹ ਦਿੱਲੀ 'ਚ ਚੋਰ ਨੇ, same policy, photostat policy Punjab 'ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ। Ministers of council of ministers ਦੀ ਇੱਕ ਕਮੇਟੀ ਨੇ, ਅਫਸਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ, ਫਿਰ ਅਗਲੇ ਸਾਲ, ਔਰ ਇਹ ਕਹਿੰਦੇ ਹਾਂ ਇਹ ਗਲਤ ਹੈ। ਤੇ ਜੇ ਦਿੱਲੀ 'ਚ ਉਹ ਚੋਰ ਸੀ, ਉਹ ਫੜੇ ਗਏ, ਤੇ ਪੰਜਾਬ 'ਚ ਕਿਉਂ ਨਹੀਂ ਫੜੇ ਜਾ ਰਹੇ? ਕਿਉਂਕਿ ਭਾਜਪਾ ਨਾਲ ਗੱਠਜੋੜ ਹੈ। ਦਿੱਲੀ 'ਚ ਉਹਨਾਂ ਨੂੰ ਫੜ ਫੜ ਮੁੱਖ ਮੰਤਰੀ ਤੱਕ ਅੰਦਰ ਦੇਤਾ, ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ, ਉਹ ਰੋਜ਼ ਜਾ ਕੇ ਉੱਥੇ ਸਵੇਰੇ ਸ਼ਾਮ ਗੱਲ ਕਰੇ ਆਉਂਦਾ। ਸੋ ਗੱਠਜੋੜ ਰਾਤ ਦਾ ਭਾਜਪਾ ਨਾਲ, ਦਿਨ ਦਾ ਕਾਂਗਰਸ ਨਾਲ। ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਤਾਂ ਕਹਿ ਸਕਦੇ, ਜਾਗਦੇ ਰਹੋ ਭਾਈ, ਬਾਕੀ ਲੋਕਾਂ ਦੀ ਮਰਜ਼ੀ, ਲੋਕਤੰਤਰ। ਨਹੀਂ ਦੇਖੋ, ਤੁਹਾਨੂੰ ਸਭ ਤੁਸੀਂ ਖੁਸ਼ ਬੜੇ ਹੁੰਨੇ ਹੋ ਜਦੋਂ ਮੈਂ ਗੱਬੂ ਗੋਸ਼ਾ ਕਹਿੰਦਾ ਤੇ ਹੱਸਦੇ ਤੁਸੀਂ ਵੀ ਮਾਰ ਮਾਰ ਥਾਪੀਆਂ ਪੂਰੇ ਆ। ਤੁਹਾਨੂੰ ਹੀ ਪਤਾ ਹੁਣ ਆਪ ਵਾਲਾ ਗੱਬੂ ਗੋਸ਼ਾ ਕਿਹੜਾ ਤੇ ਕਾਂਗਰਸ ਵਾਲਾ ਗੱਬੂ ਗੋਸ਼ਾ ਕਿਹੜਾ। ਹੁਣ ਤਾਂ ਲੋਕਾਂ ਨੇ ਵੇਖਣਾ ਕਿ ਇਹਨਾਂ ਗੱਬੂ ਗੋਸ਼ਿਆਂ ਤੋਂ ਕੁਝ ਕਹਿਣਾ ਕਿ ਪੰਜਾਬ ਦੇ ਭਲੇ ਦੀ ਗੱਲ ਕਰਾਉਣੀ। Thank you.